ਝੁੱਗੀਆਂ ਵਾਲੇ ਬਾਹਰੋਂ ਆ ਜਾਂਦੇ ਜਿਹੜੇ?
ਹਾਂਜੀ।
ਅੱਛਾ।
ਜਿਹੜੇ ਤਾਂ ਪੱਕੇ ਬੈਠੇ ਹੁੰਦੇ ਉਹ ਛੇਤੀ ਚੋਰੀ ਨਹੀਂ ਕਰਦੇ, ਉਹਨਾਂ ਨੂੰ ਡਰ ਹੁੰਦਾ ਵੀ ਸਾਨੂੰ ਇਹ ਇੱਥੋਂ ਭਜਾ ਦੇਣਗੇ।
ਅੱਛਾ।
ਜਿਹੜੇ ਸੀਜ਼ਨ ਦੇ ਮੌਕੇ ਆਉਂਦੇ ਆ, ਪਿਛਲੇ ਗੇੜੇ ਵੀ ਅਸੀਂ ਫੜ ਕੇ ਕਮੇਟੀ 'ਚ ਛੱਡੇ ਸੀ ਜੀ, ਉਸ ਤੋਂ ਬਾਅਦ ਉਹ ਝੁੱਗੀਆਂ ਚਕਾਈਆਂ ਗਈਆਂ ਤੇ ਐਤਕੀ ਫੇਰ ਉਹ ਆ ਕੇ ਬੈਠੇ ਆ।
ਹਾਂ। ਹੂੰ। ਉਹਨਾਂ ਦਾ ਫਿਰ ਕੀ ਹਾਲ, ਚੋਰੀਆਂ ਚਾਰੀਆਂ ਕਰਦੇ?
ਸੈਕਟਰੀ ਨੂੰ ਹੀ ਕਹਿ ਸਕਦੇ ਹਾਂ।
ਹਨਾ।
ਹਾਂ, ਸੈਕਟਰੀ ਆਪੇ ਡਿਪਟੀ ਸਾਹਿਬ ਨੂੰ ਮਾਰਕ ਕਰਦੇ ਆ ਜੀ।
ਸੈਕਟਰੀ ਮਾਰਕੀਟ
ਹਾਂ, ਕਹਿ ਦੇ ਉਹ ਝੁੱਗੀਆਂ ਵਾਲੇ ਦੇਖ ਕਿਹੜੇ ਨਵੇਂ ਆ ਕੇ ਬਹਿੰਦੇ ਆ।
ਮੈਡਮ ਗੱਲ ਕਰਨਗੇ।
ਹੈਲੋ।
ਹਾਂਜੀ।
ਇੱਕ ਨਾ ਝੁੱਗੀਆਂ ਵਾਲੇ ਕਹਿੰਦੇ ਨਵੇਂ ਆ ਕੇ ਬਹਿ ਜਾਂਦੇ ਸੀਜ਼ਨ ਦੇ ਵਿੱਚ, ਜਿਹੜੇ ਬੈਠੇ ਆ ਕਹਿੰਦੇ ਉਹਨਾਂ ਦਾ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਮੈਮ, ਉਹਨਾਂ ਨੂੰ ਵੀ ਨਾ ਚੁਕਵਾਉਣ ਵਾਸਤੇ ਅਸੀਂ ਅੱਜ ਚੇਅਰਮੈਨ ਸਾਹਿਬ ਤੋਂ ਵੀ ਫੋਨ ਕਰਵਾਇਆ ਸੀਗਾ ਆਪਣੇ SHO ਸਾਹਿਬ ਨੂੰ, ਤੇ ਉਹ ਕਹਿੰਦੇ ਮੈਂ ਆਉਣਾ।
ਅੱਛਾ। ਅੱਛਾ।
ਤੇ ਹਾਂਜੀ, ਪੁਲਿਸ ਫੋਰਸ ਵੀ ਬੁਲਾਈ ਹੋਈ ਹੈ। ਹਾਂਜੀ, ਮੋਸਟ ਪ੍ਰੋਬੇਬਲੀ ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅੱਜ ਇਹਨਾਂ ਨੂੰ ਵੀ ਚੁਕਾ ਦਈਏ ਜੀ ਅਸੀਂ, ਕਿਉਂਕਿ ਕੰਪਲੇਂਟਾਂ ਆ ਰਹੀਆਂ ਸੀ, ਕਹਿੰਦੇ ਚੋਰੀਆਂ ਵੀ ਕਰਦੇ ਆ ਇਹ।
ਅੱਛਾ। ਅੱਛਾ, ਠੀਕ ਹੈ। ਹਾਂ। ਹਾਂ, ਚੋਰੀਆਂ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ, ਚੁਕਵਾ ਦਿਓ ਤੁਸੀਂ ਇਹਨਾਂ ਨੂੰ।
ਹਾਂ, ਜੀ ਜੀ ਮੈਮ।
ਠੀਕ। ਹੋਰ ਦੱਸੋ।
ਉਹ ਪਿਛਲੇ ਗੇੜੇ ਜਿਹੜਾ ਅਸੀਂ ਫੜੇ ਸੀ ਉਹਨਾਂ ਦੇ ਹੈ ਭਗਵਾਨਪੁਰਾ ਤੋਂ ਜੀ ਇੱਕ ਲੇਡੀਜ਼, ਉਹ ਸਰਗਣਾ ਹੀ ਕਹਿ ਲਓ ਉਹਨਾਂ ਦਾ ਸਾਰਿਆਂ ਦਾ ਮੁਖੀ ਹੁੰਦੀ ਉਹ ਲੇਡੀ।
ਅੱਛਾ। ਅੱਛਾ।
ਜਦੋਂ ਅਸੀਂ ਉਹਨੂੰ ਫੜ ਕੇ ਮਾਰਕੀਟ ਕਮੇਟੀ ਲਗਾਏ ਕੇ ਤਾਂ ਉਹਨੇ ਸ਼ਰੇਆਮ ਆਖਿਆ ਸੀ ਵੀ ਮੈਂ 1 ਲੱਖ ਰੁਪਇਆ ਦਿੱਤਾ ਅਫਸਰਾਂ ਨੂੰ ਤੇ ਮੈਂ ਕਿੱਥੋਂ ਪੂਰਾ ਕਰਾਂ।
ਕਿਹਨੇ?
ਉਹ ਲੜਕੀ ਬੋਲੀ ਸੀ ਜੀ ਔਰਤ, ਅਸੀਂ ਘੜੀਸ ਕੇ ਲੈ ਕੇ ਗਏ ਭਗਵਾਨਪੁਰੇ ਦੀ ਜੀ, ਬੜੀ ਬਦਨਾਮ ਔਰਤ ਆ ਉਹ।
ਕੌਣ ਹੈ ਉਹ?
ਸਿਰਫ ਬੱਚੇ, ਰੱਬ ਜਾਣੇ ਜੋ ਬੱਚੇ ਲਿਆਉਂਦੀ ਆ ਮਹੀਨੇ ਵਾਸਤੇ।
ਅੱਛਾ, ਉਹਨੇ ਕਦੋਂ ਦਿੱਤਾ ਅਫਸਰਾਂ ਨੂੰ? ਅੱਛਾ। ਆ ਝੁੱਗੀਆਂ ਵਾਲੇ?
ਹਾਂ, ਸਰਸੇ ਤੋਂ ਕਹਿੰਦੇ ਆ, ਸਰਸੇ ਤੋਂ ਬੱਚੇ ਲੈ ਕੇ ਆਉਂਦੀ ਹੈ ਜੀ ਉਹ 30 35 ਵੀ ਉਹ ਬੱਚਿਆਂ ਤੋਂ ਚੋਰੀ ਕਰਾਉਂਦੀ।
ਅੱਛਾ। ਅੱਛਾ, ਵੀ ਇੱਧਰ ਚੋਰੀਆਂ ਕਰਨ।
ਵੈਸੇ ਐਤਕੀ ਹਜੇ ਤੱਕ ਨਹੀਂ ਉਹ ਦੇਖੇ ਗਏ।
ਨਹੀਂ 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 ਨਹੀਂ, ਕੋਈ ਹੋਈ ਤਾਂ ਮੈਨੂੰ ਜਦੋਂ ਮਰਜ਼ੀ ਤੁਸੀਂ ਫੋਨ ਕਰ ਲਿਓ। ਹਾਂ, ਨਹੀਂ ਇਹੋ ਜਿਹਾ ਕੁਛ ਨਹੀਂ ਆਪਾਂ ਹੋਣ ਦਿੰਦੇ।
ਹਾਂ, ਤੇ ਬਾਕੀ ਤਾਂ ਚਲੋ ਹਜੇ ਮੰਡੀਆਂ 'ਚ ਕੋਈ ਏਡੀ ਨਹੀਂ ਸ਼ਿਕਾਇਤ ਆਈ ਤੇ।
ਕੋਈ ਨਹੀਂ, ਤੁਸੀਂ ਜੇ ਤੁਹਾਡੇ ਧਿਆਨ 'ਚ ਕੁਛ ਆਉਂਦਾ ਤਾਂ ਮੈਨੂੰ ਦੱਸੀ ਚੱਲਿਓ।
ਹਾਂਜੀ ਹਾਂਜੀ,
ਹਾਂ, ਬਾਕੀ ਆਪਾਂ ਇਹਨਾਂ ਨੂੰ ਕਿਹਾ ਸ਼ੈਲਰ ਯੂਨੀਅਨ ਵਾਲਿਆਂ ਨੂੰ, ਜੇ ਕੁਛ ਕਰਨਗੇ ਫਿਰ ਭੁਗਤਣਗੇ।
ਠੀਕ ਹੈ ਜੀ, ਬਸ।
ਪ੍ਰਧਾਨ
ਹਾਂ, ਅਸਲ ਹਾਂ ਅਸੀਂ ਜਦੋਂ ਸਾਨੂੰ ਆਖਿਆ ਜਾਂਦਾ ਤੁਸੀਂ ਜਾਣ ਕੇ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਸੜਕ ਤੇ ਆ ਗਏ, ਅਸੀਂ ਤਾਂ ਮਜਬੂਰੀ 'ਚ ਆਉਂਦੇ ਹਾਂ ਜੀ, ਹੁਣ ਸੀਜ਼ਨ ਦੀ ਰੁੱਤ ਆ, ਅਸੀਂ ਵੀ ਜ਼ਿਮੀਂਦਾਰ ਭਰਾ।
ਫਿਰ ਉਹੀ ਆ। ਨਹੀਂ ਨਹੀਂ ਜਾ ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਸਗੋਂ ਬੈਠ ਕੇ ਤੁਸੀਂ ਆਪਦੀਆਂ ਪ੍ਰੋਬਲਮ ਦੱਸੋ ਤੇ ਅਸੀਂ ਹੱਲ ਕਰਦੇ ਹਾਂ।
ਹਾਂਜੀ, ਠੀਕ ਹੈ ਜੀ।
ਸਾਡੀ ਕੋਈ ਲੜਾਈ ਥੋੜ੍ਹੀ ਹੈ ਤੁਹਾਡੇ ਨਾਲ, ਦੱਸ ਤੁਹਾਡੀ ਗੱਲ ਨਹੀਂ।
ਹਾਂ, ਨਹੀਂ ਨਹੀਂ, ਮਿਹਰਬਾਨੀ ਮੈਡਮ।
ਹਾਂਜੀ ਹਾਂ।
ਧੰਨਵਾਦ।
ਇੱਕ ਔਲਖ ਨਾ ਹੀ ਮੈਡਮ ਜੀ, ਸਾਡੇ ਕਾਰਡ ਤੋਂ ਬਿਨਾਂ ਗੱਲ ਹੀ ਕੋਈ ਨਾ, ਨੂੰ ਚੱਕ ਹੀ ਨਹੀਂ ਰਹੇ।
ਹਾਂਜੀ। ਅੱਛਾ।
ਆਈ ਕਿਹੜੇ ਕਰਦੇ ਜੀ, ਖਰਾਬ ਕਰਦੇ
ਨਹੀਂ, ਔਲਖ ਵਾਲੇ ਅੱਡ ਆ ਕਿਤੋਂ? ਔਲਖ ਵਾਲਿਆਂ ਨੂੰ ਵੀ ਆਪਾਂ ਬੁਲਾ ਲੈਂਦੇ, ਬੁਲਾ ਲੈਂਦੇ, ਕੋਈ ਨਹੀਂ।
ਆਈ ਕਿਹੜੇ ਜੀ
ਇੱਕ ਪੋਸਟ ਆਈ ਸੀ ਇਹਨਾਂ ਦੀ
ਤਿੰਨ ਛੱਲੜ
ਹੈ।
ਸ਼ੈਲਰਾਂ ਤੇ ਆੜ੍ਹਤੀਆਂ ਪੋਸਟ ਆਈ ਸੀ ਇੱਕ ਵੀ ਇਹਦੀ ਹਾਈਬ੍ਰਿਡ ਝੋਨਾ ਅਸੀਂ ਨਹੀਂ ਲੈਣਾ ਗਾ, ਕਿਉਂਕਿ ਆਪਣੇ ਇਲਾਕੇ 'ਚ ਤਾਂ ਸਾਰਾ ਪਾਣੀ ਮਾੜਾ, ਸਾਰਾ ਲੋਕਾਂ ਨੇ ਇਹੀ ਲਾਇਆ ਹੈਗਾ।
ਹਾਂ। ਅੱਛਾ।
ਲਾਏ ਹਾਈਬ੍ਰਿਡ।
ਅਤੇ ਹਾਂਜੀ।
ਅੱਛਾ। ਮੈਂ ਬੁਲਾ ਲੈਂਦੀ ਉਹਨਾਂ ਨੂੰ ਵੀ ਬੁਲਾ ਲੈਂਦੀ। ਕਿੱਥੇ ਪੋਸਟ ਪਾਈ ਉਹਨਾਂ ਨੇ ਕੋਈ?
ਹਾਂਜੀ, ਹਾਂਜੀ, ਅਖਬਾਰ 'ਤੇ ਵੀ
ਇਹ ਲਿਖ ਕੇ ਭੇਜਿਆ ਜੀ
ਬੁਲਾ ਲੈਂਦੀ ਆ, ਕੀ ਪ੍ਰੋਬਲਮ ਉਹਨਾਂ ਦੀ?
ਆਇਆ ਸੀਗਾ ਜੀ।
ਸ਼ੈਲਰ ਐਸੋਸੀਏਸ਼ਨ ਨੇ ਲਿਖ ਕੇ ਭੇਜਿਆ ਆਪਣੇ ਇੱਕ ਜਿਹੜੇ ਕਮੇਟੀ ਦੇ ਇੰਸਪੈਕਟਰ ਹੁੰਦੇ ਆ ਇਹਨਾਂ ਨੂੰ ਵੀ ਬਹਾਨੇ ਨਾਲ ਲਿਖਿਆ ਜੀ ਵੀ ਜਿਹੜਾ ਵੀ ਮਾਪਦੰਡਾਂ ਤੇ ਖਰਾ ਉਤਰੂਗਾ ਉਹੀ ਝੋਨਾ ਅਸੀਂ ਚੱਕਾਂਗੇ ਤੇ ਜਿਹੜਾ ਦੂਸਰਾ ਝੋਨਾ ਤੁਸੀਂ
ਅੱਛਾ। ਅੱਛਾ। ਹਾਂ ਹਾਂ। ਅੱਛਾ।
ਔਲਖਾਂ ਦਾ
ਖਰੀਦੋਗੇ ਉਹ ਮੰਡੀਆਂ 'ਚ ਰੁਲੂਗਾ,
ਕੌਣ ਹੈ?
ਔਲਖਾਂ ਅਜੇ ਵੀ ਇੰਸਪੈਕਟਰ।
ਅਸੀਂ ਨਹੀਂ ਚੱਕਣਾ।
ਹੈਲੋ।
ਸਤਿ ਸ਼੍ਰੀ ਅਕਾਲ। ਇੱਕ ਤਾਂ ਔਲਖ ਦੀ ਕੰਪਲੇਂਟ ਆ ਰਹੀ ਆ ਵੀ ਉੱਥੇ ਕੱਟ ਲਾਈ ਜਾਂਦੇ ਆ, ਕਹਿੰਦੇ ਅਸੀਂ ਲਾਵਾਂਗੇ। ਠੀਕ ਹੈ, ਹਾਂ ਇਹ ਦੇਖ ਲਓ ਤੁਸੀਂ।
ਨਹੀਂ ਜੀ, ਆਪਾਂ ਪਾ ਲਾਵਾਂਗੇ।
ਇੱਕ ਕਹਿੰਦੇ ਆ ਵੀ ਹਾਈਬ੍ਰਿਡ ਝੋਨਾ ਨਹੀਂ ਚੱਕਣਾ, ਇਹ ਕੀ ਚੱਕਰ ਆ?
ਨਹੀਂ ਮੈਡਮ, ਆਪਾਂ ਸਪੈਸੀਫਿਕੇਸ਼ਨ ਚ ਆ ਜਾਊਗਾ ਜੀ, ਆਪਾਂ ਲਾ ਦਾਂਗੇ।
ਹਾਂ।
ਵੀ ਹਾਈਬ੍ਰਿਡ ਦੀ ਕੋਈ ਸਪੈਸੀਫਿਕੇਸ਼ਨ ਰਿਟਨ ਨਹੀਂ ਹੁੰਦੀ ਵੀ ਨਹੀਂ ਲਾਉਣਾ ਆਪਾਂ।
ਅੱਛਾ, ਆਪ ਹੀ ਕਰਿਆ ਹੋਇਆ ਇਹਨਾਂ ਨੇ।
ਹਾਂਜੀ।
ਚਲੋ ਕੁਛ ਇਸ ਤਰ੍ਹਾਂ ਦਾ ਹੋਇਆ ਮੈਨੂੰ ਦੱਸੀ ਚੱਲਿਓ।
ਠੀਕ ਹੈ।
ਠੀਕ, ਹਾਂ। ਹੋਰ ਦੱਸੋ।
ਬਾਕੀ ਮਾੜਾ ਜਿਹਾ ਹੈਗਾ ਜਿਹੜਾ ਅੱਗ ਦੇ ਮੁੱਦੇ ਤੇ ਪਰਾਲੀ ਦੇ ਤੇ।
ਹਾਂ।
ਵੈਸੇ ਤਾਂ ਆਪਣੇ ਚਲੋ ਗੱਠਾਂ ਵਾਲੀਆਂ ਫੈਕਟਰੀਆਂ ਹੈਗੀਆਂ, ਆਹ ਬਿਜਲੀ ਘਰ ਬਣੇ ਜਿਹੜੇ ਵੀ ਲਗਭਗ ਬਹੁਤ ਘੱਟ 80% ਉਹ ਗੱਠਾਂ ਲੈ ਹੀ ਜਾਂਦੇ, ਤੇ 20% ਅਸੀਂ ਵੀ ਸਾਰੇ ਜਿਹੜੇ ਸਾਡੇ ਨਾਲ ਜੁੜੇ ਅਸੀਂ ਇਹੀ ਕਹਿੰਦੇ ਹਾਂ ਵੀ ਜੇ ਤਾਂ ਜਮਾਂ ਮਜਬੂਰੀ ਹੈ ਤਾਂ ਪਾਲਾਂ ਵਗੈਰਾ ਸਾੜ ਕੇ, ਪਾਲਾਂ ਜੇ 100 ਕਿੱਲੇ ਦੀਆਂ ਸਾੜ ਲਈਏ ਨਾ ਜੀ, ਤੇ ਉਹਦੇ ਨਾਲ 1 ਕਿੱਲੇ ਦੀ ਪਰਾਲੀ ਜਿਹੜੀ ਰੀਪਰ ਮਾਰ ਕੇ ਸਾੜੀ ਉਹਦੇ ਬਰਾਬਰ ਪ੍ਰਦੂਸ਼ਣ ਹੁੰਦਾ। ਵੀ ਇੰਨੇ ਕੁ ਤੁਸੀਂ ਵੀ ਅਫਸਰਾਂ ਨੂੰ ਆਖਿਓ ਵੀ ਜੇ ਕੋਈ ਪਾਲਾਂ ਸਾੜਦਾ ਮਜਬੂਰੀ 'ਚ ਹੋਵੇ। ਪਹਿਲੀ ਗੱਲ ਤਾਂ ਅਸੀਂ ਖੁਦ ਅਸੀਂ ਕਹਿੰਦੇ ਹਾਂ ਵੀ ਜਿੱਥੇ ਗੱਠਾਂ ਬਣਦੀਆਂ ਬਣਾਓ, ਜੇ ਵੱਡੇ ਜ਼ਿਮੀਂਦਾਰ ਉਹਨਾਂ ਨੂੰ ਤਾਂ ਅਸੀਂ ਸਪੈਸ਼ਲ ਆਖਿਆ ਵੀ ਤੁਸੀਂ ਆਪਦੇ ਸੰਦ ਤੁਹਾਡੇ ਕੋਲੇ ਹੈਗੇ, ਤੁਸੀਂ ਪਰਾਲੀ ਵਿੱਚ ਗਾਲੋ, ਇਹ ਖਾਦ ਆਪਣੇ ਵਾਸਤੇ ਬਹੁਤ ਚੰਗੀ ਹੈ। ਤੇ ਇੰਨੀ ਕੁ ਵੀ 5-4% ਜੇ ਹੁੰਦਾ ਤਾਂ ਉਹਦੇ ਤੇ ਤੁਸੀਂ ਵੀ ਮਾੜਾ ਜਿਹਾ ਅਫਸਰਾਂ ਨੂੰ ਕਹੋ ਵੀ ਇੰਨੀ ਕੁ ਰਹਿਮਦਿਲੀ ਰੱਖਣ ਉਹ ਕਿਸਾਨਾਂ ਨਾਲ।
ਰੀਪਰ ਨਾਲ ਜ਼ਿਆਦਾ ਬਣ ਜਾਂਦੀ ਹੈ ਜੀ।
ਹਾਂ, ਉਹ ਤਾਂ ਜ਼ਿਆਦਾ ਹੁੰਦੀ ਹੈ। ਹਾਂਜੀ।
ਨਾ ਜਿਹੜੇ ਰੀਪਰ ਆ ਨਾ, ਉਹਦੇ ਤੇ ਵੈਸੇ ਪਾਬੰਦੀ ਲੱਗਣੀ ਚਾਹੀਦੀ। ਜਿਹੜੀ ਮਗਰ ਮਸ਼ੀਨ ਨੇ ਉਹ ਬਣਾਈ ਹੁੰਦੀ ਨਾ ਲਾਈਨ ਦੀ, ਉਹ ਤੋਂ ਤਾਂ ਪੱਤਿਆਂ ਦੀ ਹੁੰਦੀ ਆ, ਉਹ ਬਾਹਰ ਦੀ ਅੱਗ ਵਾਂਗੂ ਨੂੰ ਮਿੰਟ 'ਚ ਹੀ ਖਤਮ ਹੋ ਜਾਂਦੀ।
ਉਹਨਾਂ ਦੀ ਵਧਾਓ।
ਉਹਦੇ ਨਾਲ ਜਿਹੜੇ ਛੋਟੇ ਕਿਸਾਨ ਆ ਜੀ, 2.5 3 ਕਿੱਲਿਆਂ ਵਾਲੇ ਤੇ 4 ਕਿੱਲਿਆਂ ਵਾਲੇ, ਉਹ ਮੇਰੇ ਕਿਸੇ ਭਰਾ ਤੋਂ ਜ਼ੀਰੋ ਡਰਿਲ ਮੰਗ ਕੇ ਉਹਦੇ ਨਾਲ ਔਲੇ ਕੱਢ ਲੂ ਕਣਕ ਦੇ, ਕਿਉਂ ਉਹਦੇ ਤੋਂ ਹੋਰ ਤਾਂ ਸਿਸਟਮ ਹੁੰਦਾ ਨਹੀਂ ਜੀ।
ਉਹਨਾਂ ਕੁਛ ਵੱਧ ਬਣਾ।
ਤੇ ਜੇ ਆਪਾਂ ਦੂਜਾ ਵੱਡਾ ਸਿਸਟਮ ਲਾਵਾਂਗੇ ਤਾਂ ਉਹਦਾ 4000 ਰੁਪਈਆ ਮੰਗਦੇ ਆ ਉਹਦਾ ਕਿੱਲੇ ਦੀ ਇੱਕ ਬਜਾਈ ਦਾ। ਤੇ ਹੁਣ ਛੋਟਾ ਕਿਸਾਨ ਕਿੱਥੋਂ ਦੇ ਦੂ 3-4 ਕਿੱਲਿਆਂ ਵਾਲਾ?
ਚਲੋ ਬਾਈ, ਉਹ ਵੀ
ਕੋਈ ਨਹੀਂ, ਆਪਾਂ ਕਰ ਲੈਂਦੇ ਹਾਂ।
ਇਹ ਜ਼ੀਰੋ ਡਰਿਲ ਨਹੀਂ ਬੀਜਿਆ ਜਾਂਦਾ ਸਿਸਟਮ ਜੇ ਉੱਤੋਂ ਤੋਂ ਮਗਰਲੀ ਲਾਈਨ ਜੀ ਸਾਡੀ ਉਹਦੇ 'ਚ ਹੁੰਦਾ ਕੁਛ ਨਹੀਂਗਾ, ਉੱਤੇ ਪੱਤੀ ਦੀ ਬਣੀ ਹੁੰਦੀ ਉਹ।
ਸਮਝ ਗਈ ਮੈਂ, ਸਮਝ
ਉਹ ਜਿਹੜੇ ਗੱਠਾਂ ਵਾਲੇ ਨੇ ਨਾ ਭੈਣ ਜੀ, ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਕਪੈਸਿਟੀ ਆ, ਜਿਵੇਂ ਮੈਂ ਬਣਾ ਲਿਆ ਆਪਦਾ ਸਾਧਨ ਗੱਠਾਂ ਵਾਲਾ, ਵੀ ਮੈਥੋਂ 20,000 ਤੋਂ ਵੱਧ ਗੱਠਾਂ ਨਹੀਂ ਲੈਣੀਆਂ।
ਹਾਂਜੀ,
ਉਹ ਕਹਿੰਦੇ ਵੀ ਸਾਡੀ ਕਪੈਸਿਟੀ ਵਧਾਓ, 30,000 ਰੁਪਏ ਅਸੀਂ ਹੋਰ ਬਣਾਈਏ।
ਅੱਛਾ।
ਹਾਂ, ਬੇਲਰਾਂ ਵਾਲਿਆਂ ਨੂੰ ਸੱਦ ਲਓ ਨਾ ਇੱਕ ਵਾਰੀ ਜੀ, ਉਹਨਾਂ ਨਾਲ ਮੀਟਿੰਗ ਕਰ ਲਓ ਤੁਸੀਂ। ਉਹਨਾਂ ਦੀਆਂ ਮੁਸ਼ਕਲਾਂ ਜੇ ਥੋੜ੍ਹੀਆਂ ਜਿਹੀਆਂ ਹੱਲ ਹੋ ਜਾਣ ਤਾਂ ਫਿਰ 100% ਵੀ ਗੱਠਾਂ ਬਣ ਸਕਦੀਆਂ ਆਪਣੇ ਏਰੀਏ 'ਚ।
ਠੀਕ ਹੈ।
ਜੇ ਉਹਨਾਂ ਦੀ ਮਤਲਬ ਹੋਰ ਵੱਧ ਜਾਵੇ।
ਹਾਂਜੀ।
ਬਣਾਉਣ ਤਾਂ ਗੱਠਾਂ ਦਾ।
ਇੱਕ ਸਾਡੇ ਕੋਈ ਵੀ ਨਹੀਂ ਬੇਲਰ
ਸਾਡੇ ਔਰ ਕੀ ਕਦੇ ਨਹੀਂ ਬਿੱਲ ਆਇਆ ਕੋਈ ਵੀ।
ਅੱਛਾ।
ਤੁਹਾਡਾ ਪਿੰਡ ਪੈਂਦਾ ਆਪਣੇ ਰੁਪਾਣਾ ਪੇਪਰ ਮਿਲ, ਉੱਥੇ ਆਪਾਂ ਕਰਕੇ ਲੈ ਸਕਦੇ ਬਿੱਲ।
ਪ੍ਰਾਈਵੇਟ ਹੁੰਦਾ ਜੀ ਬੇਲਰ ਜਿਹੜੇ ਨੇ, ਮੰਨ ਲਓ ਬੇਲਰ ਜਿਵੇਂ ਕਿਸਾਨਾਂ ਨੇ ਲਏ ਆ ਜੀ ਬੇਲਰ, ਤੇ ਉਹ ਮੰਨ ਲਓ ਅੱਡੋ ਅੱਡੀ ਪਿੰਡਾਂ 'ਚ ਚਲਾਉਂਦੇ ਆ।
ਛੋਟੇ ਕਿਸਾਨਾਂ ਦੇ।
ਆਪਾਂ ਕਹਿ ਬੇਲਰ ਵਾਲਿਆਂ ਨਾਲ ਮੀਟਿੰਗ ਰੱਖ ਲੈਂਦੇ ਹਾਂ।
ਮੀਟਿੰਗ।
ਹਾਂਜੀ, ਬੇਲਰ ਵਾਲੇ ਤੁਸੀਂ ਸੱਦ ਲਓ।
ਦਿਓ ਜੀ ਸਾਨੂੰ ਇੱਕ ਬੰਦਾ ਕੋਈ ਵੀ ਸਾਡੇ ਪਿੰਡ ਇੱਕ ਵੀ ਨਹੀਂ।
ਬੇਲਰ ਆਪੇ ਆ ਜਾਣਗੇ ਜੀ। ਇਹਨਾਂ ਦਾ ਮਸਲਾ ਜਿਹੜਾ ਰੁਪਾਣਾ ਪੇਪਰ ਮਿਲ ਆ, ਜਿਵੇਂ ਜਦੋਂ ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਔਲਖ ਪਿੰਡ ਦੇ ਵਿੱਚੋਂ ਗੱਠਾਂ ਤੁਸੀਂ ਆਪਦੀ ਜਿਹੜੀ ਕੈਪੈਸਿਟੀ ਲੈਂਦੇ ਹੋ ਇੱਥੋਂ ਵੀ ਲਓ, ਤਾਂ ਉਹ ਆਪੇ ਜਦੋਂ ਉਹਨਾਂ ਨੇ ਲਿਖਤੀ ਹੈ ਤਾਂ ਬੇਲਰ ਵਾਲੇ ਨੂੰ ਆਉਣਾ ਹੀ ਪਊ।
ਬਣਾ ਕੇ
ਠੀਕ
ਨਾ ਨੇੜੇ ਪੈਂਦਾ ਜੀ।
ਕੋਈ ਨਹੀਂ, ਮੈਂ ਕਰ ਲੈਂਦੀ, ਮੀਟਿੰਗ ਕਰ ਲੈਂਦੇ ਹਾਂ।
ਥੋੜੇ ਰਹੇ ਨੇ ਕਿੱਲੇ 2 ਕਿੱਲੇ ਵਾਲੇ ਦੇ, ਉਹਨਾਂ ਦੇ ਵਿੱਚ ਛੱਡ ਜਾਂਦੇ ਜਾਂ ਬਣਾ ਕੇ ਵਿੱਚ ਛੱਡ ਜਾਂਦੇ, ਫਿਰ ਉਹ ਚੱਕੀ ਹੋਈ।
ਹਾਂਜੀ, ਇੱਕ ਦੂਰ ਦੁਰਾਡੇ ਖੇਤ ਹੁੰਦੇ ਆ, ਉੱਥੇ ਨਹੀਂ ਪਹੁੰਚਦੇ ਜੀ, ਉਹ ਟਰਾਲਾ ਨਹੀਂ ਨਿਕਲਦਾ ਮੁੜ ਕੇ।
ਹਾਂ, ਉਹਨਾਂ ਨਾਲ ਮੀਟਿੰਗ ਹੀ ਰੱਖ ਲਓ ਜੀ ਮਾੜਾ ਜਿਹਾ ਸਖਤ।
ਪਿੰਡ ਵਾਲਿਆਂ ਨਾਲ ਕਰੋ ਜੀ।
ਇਹ ਵੀ ਕਰ।
ਸ਼ੈਲਰ ਤਾਂ ਆ ਕੇ ਦਿੱਤਾ, ਜੇ ਕੋਈ ਆਵੇ ਤਾਂ ਉਹ ਕਹਿੰਦੇ ਸੀ ਦੱਸੋ, ਫਿਰ ਤਾਂ ਡਾਇਰੈਕਟ।
ਕਰ ਲਓ ਯਾਰ, ਜੇ ਹੁੰਦਾ ਤਾਂ ਸ਼ੈਲਰ ਆਪਣਾ ਫਾਇਦਾ ਵੱਧ।
2 ਲੱਖ ਕੱਟਾ ਜੀ।
ਉਹ ਮੈਂ ਜਿਹੜੀ ਤੂੰ ਮੈਸੇਜ ਕੀਤਾ ਸੀ, ਉਹ ਮੈਂ ਕਹਿਤਾ ਉਹ ਹੋ ਜਾਊਗਾ।
ਕੋਈ ਵੱਧ ਹੁੰਦਾ ਵੱਧ ਕਰ ਲਓ।
ਹੋਰ ਤਾਂ ਚਲੋ ਜੇ ਆਊਗੀ ਤਾਂ ਮੌਕੇ ਤੇ ਦੱਸ ਦਿਆਂਗੇ।
ਕਾਟ ਵਾਲਾ ਜ਼ਰੂਰ ਕਰੋ ਜੀ ਮੈਡਮ।
ਹਾਂ, ਇਹ ਤਾਂ ਮਾੜਾ ਜਿਹਾ।
ਨਹੀਂ, ਕਾਟ ਵਾਲਾ ਮੇਰੇ ਵੱਲੋਂ ਤਾਂ ਸਖਤ ਕਾਰਵਾਈ ਹੋਊਗੀ, ਜੇ ਪੰਗਾ ਲੈਣਾ ਤਾਂ ਲਈ ਜਾਣ।
ਬਸ ਠੀਕ ਹੈ ਜੀ, ਹਾਂ, ਸਬੂਤ ਅਸੀਂ ਲਿਆ ਕੇ ਦੇਵਾਂਗੇ ਜੀ।
ਜਿਵੇਂ ਇਹ ਤੁਸੀਂ ਬੋਲਿਆ।
ਤੁਸੀਂ ਦੱਸ ਦਿਓ ਮੈਨੂੰ ਕਿੱਥੇ ਕਰਦੇ ਆ।
ਔਰਤ ਤਾਂ ਸਾਡੇ ਮੰਨ ਕੇ ਹੀ ਲਾਉਂਦੇ ਆ ਜੀ ਉਹ।
ਨਹੀਂ ਨਹੀਂ, ਆਏ ਕਿਵੇਂ?
ਉਹ ਸਾਰੇ ਸਾਰੇ ਲਾਉਂਦੇ ਆ ਜੀ, ਸਾਡੇ ਤਾਂ ਦੂਜਾ ਝੋਨਾ।
ਬੜਾ ਜ਼ਿਮੀਂਦਾਰ ਨੂੰ ਆਉਂਦਾ।
ਨਹੀਂ, ਫਿਰ ਅਸੀਂ ਹੁਣ ਐਤਕੀ ਸਖਤੀ ਨਾਲ ਇਹਨਾਂ ਨਾਲ ਫਿਰ।
ਉਹ ਉਕਸਾਉਂਦਾ ਉਹਨਾਂ ਸਾਰਿਆਂ ਨੂੰ।
ਆ ਸਬੂਤ ਤਾਂ ਅਸੀਂ ਲਿਆ ਕੇ ਦੇਣੇ ਆ।
ਹਾਂ, ਤੁਸੀਂ ਦੱਸੋ ਸਾਨੂੰ।
ਹਾਂਜੀ।
ਮੈਂ ਨਾ 3 ਦਿਨਾਂ ਤੋਂ ਝੋਨਾ ਸੱਟਿਆ ਦਾਣਾ ਮੰਡੀ।
ਹਾਂ।
ਤੇ ਅੱਜ ਉਹਦਾ ਮੋਚਰ ਜਿਹੜੀ ਮਾਰਕੀਟ ਕਮੇਟੀ ਦੀ ਮਸ਼ੀਨ ਨੇ 15 ਕੱਢਿਆ।
ਹਾਂ।
ਤੇ ਹੋਰ ਦੋ ਤਿੰਨ ਮਸ਼ੀਨਾਂ ਤੋਂ ਦੇਖਿਆ, ਕੋਈ 14 ਕੱਢਦੀ, ਕੋਈ 17 ਕੱਢਦੀ ਆ। ਕੱਲ ਇੱਕ ਆਇਆ ਸੀਗਾ ਸ਼ੈਲਰ ਵਾਲਾ, ਉਹਨੇ 19 ਕੱਢਿਆ ਮੋਚਰ ਆਪਦੀ ਮਸ਼ੀਨ ਨਾਲ। ਉਹ ਕਹਿੰਦਾ ਮੈਂ ਕਾਟ ਲਊਂਗਾ, ਹਾਲਾਂਕਿ 125 ਸ਼ਾਇਦ ਪੀਆਰ 'ਚ ਹੀ ਆਉਂਦਾ।
ਹਾਂ, ਪੀਆਰ।
ਕਿੱਥੇ ਕਿੱਥੇ, ਕਿਹੜੀ ਮੰਡੀ 'ਚ?
ਮਲੋਟ ਹੀ।
ਅੱਛਾ।
ਮੈਂ ਕੁੱਤਿਆਂ ਵਾਲੇ ਪਿੰਡ ਤੋਂ ਆਇਆ।
ਅੱਛਾ।
ਤੇ ਮੇਰੀ ਆੜਤ ਤਾਂ ਹੈ ਨਹੀਂ ਵੈਸੇ, ਮੈਂ ਕੁਲਵੰਤ ਸਿੰਘ ਨਾਮ ਦੀ ਆੜਤ ਤੇ ਸੱਟਿਆ ਹੋਇਆ।
ਅੱਛਾ।
ਤੇ ਵੇਚਣ ਵਾਸਤੇ ਉਹ ਹੁਣ ਜਵਾਬ ਦੇ ਗਿਆ ਸ਼ੈਲਰ ਵਾਲਾ, ਕਹਿੰਦਾ ਮੈਂ ਨਹੀਂ ਚੱਕਦਾ।
15 ਦਾ।
ਤੁਸੀਂ ਜਾਂ ਇੰਸਪੈਕਟਰ ਨੂੰ ਘੱਲੋ ਹੁਣ, ਪਲੀਜ਼ ਕੁਛ ਕਰੋ।
ਲਿਖ।
ਇੱਕ ਤਾਂ ਬੀਬੀ ਜੀ ਜਿਹੜੀ ਗੱਲ ਆ ਨਾ,
ਜਿਹੜਾ ਸ਼ੈਲਰ ਵਾਲਾ ਕਾਰਡ ਮੰਗਦਾ, ਫਿਰ ਉਹਨੂੰ ਡੀਐਫਐਸ ਨੂੰ ਕਹਿ ਦੇ ਵੀ ਇਹਦੀ ਲਿੰਕਿੰਗ ਖਤਮ ਕਰੋ। ਕਿੰਨੇ ਨੰਬਰ ਦੁਕਾਨ ਤੇ ਸੁੱਟਿਆ ਹੋਇਆ?
ਹਲਵਾਈ ਸਿੰਘ ਨਾਮ, ਕਿੰਨਾ ਨੰਬਰ ਆ? 129 ਨੰਬਰ।
129 ਨੰਬਰ ਦੁਕਾਨ ਤੇ ਕਿਹੜਾ ਸ਼ੈਲਰ ਅਟੈਚ ਹੈ?
ਕੁਲਵੰਤ ਸਿੰਘ।
ਇੱਕ ਨਾ ਜੀ 129 ਨੰਬਰ ਤੇ ਦੇਖੋ ਕਿਹੜਾ ਸ਼ੈਲਰ ਅਟੈਚਡ ਹੈ। 129 ਨੰਬਰ, ਉਹ ਨਾ ਮੁੰਡਾ ਆਇਆ ਮੇਰੇ ਕੋਲੇ, ਉਹੀ ਕਾਟ ਦਾ ਹੀ ਚੱਕਰ ਆ, ਕਾਟ ਮੰਗੀ ਜਾਂਦੇ ਗਾ।
129 ਨੰਬਰ ਤੇ ਸ਼ੈਲਰ ਕਿਹੜਾ ਅਟੈਚ ਹੈ ਜੀ?
ਹਾਂਜੀ।
ਨਹੀਂ, ਅੱਜ ਕਹਿੰਦਾ ਮੈਂ ਚੱਕਦਾ।
ਅੱਛਾ, ਦੁਕਾਨ ਦਾ ਨੰਬਰ ਹੈ ਜੀ?
ਹਾਂ, 129 ਦੁਕਾਨ ਦਾ ਨੰਬਰ ਆ। ਫਿਰ ਇਹਨਾਂ ਤੇ ਕਾਰਵਾਈ ਕਰੋ, ਦੇਖ ਕੇ ਐਗਜ਼ਾਮਿਨ ਕਰੋ ਪਹਿਲਾਂ ਤਾਂ ਕੀ ਰੌਲਾ।
ਜੀ।
ਮੋਇਸਚਰ ਵੱਧ ਦੱਸ ਕੇ ਤੇ ਬਾਅਦ ਚ ਕਾਟ ਕਰਤਾ।
ਇੱਕ ਮਾੜੀ ਜਿਹੀ ਇਹਨਾਂ ਨੂੰ ਬੀਬੀ ਜੀ ਹਦਾਇਤ ਕਰੋ ਵੀ ਸ਼ੈਲਰ ਵਾਲੇ ਆਪਦੀ ਲਿਆ ਹੀ ਨਹੀਂ ਸਕਦੇਗੇ।
ਹੈਂ?
ਮੋਇਸਚਰ ਮਸ਼ੀਨ ਸ਼ੈਲਰ ਵਾਲੇ ਲਿਆ ਹੀ ਨਹੀਂ ਸਕਦੇ।
ਅਸੀਂ ਮਨਾ ਕੀਤਾ ਹੋਇਆ, ਜਿੱਥੇ ਕਰਦੇ ਆ ਉੱਥੇ ਦੱਸੋ।
ਉਹ ਤਾਂ ਹੇਰਾ ਫੇਰੀ ਕਰਦੇ ਆ ਜੀ।
ਹਾਂ।
ਮਹਿਕਮੇ ਹੋਵੇ ਆਪਾਂ ਨੂੰ ਕੋਈ ਡਰ ਨਹੀਂ।
ਕੋਈ ਨਹੀਂ, ਤੁਹਾਡੇ ਨਾਲ ਖੜੇ ਆ, ਜਿੱਥੇ ਵੀ ਦਿੱਕਤ ਹੋਈ ਮੈਨੂੰ ਦੱਸਿਓ।
ਮਹਿਕਮੇ ਦੀ ਮਹਿਕਮੇ ਦੀ ਹੋਵੇ।
ਮਿਹਰਬਾਨੀ।
ਸਖਤ ਕਰ।
ਧੰਨਵਾਦ।
ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।